Moga ਜ਼ਿਲ੍ਹੇ ਦੇ ਕਸਬਾ ਬਾਘਾ ਪੁਰਾਣਾ ਨੇੜੇ ਪਿੰਡ ਗਿੱਲ ਦੇ ਕੋਲ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਇੱਕ I twenty car the driver, ਜੋ ਨਸ਼ੇ ਵਿੱਚ ਧੁੱਤ ਸੀ, ਗੱਡੀ ਭਜਾ ਕੇ ਲੈ ਗਿਆ। ਉਸ ਨੇ ਪੁਲਿਸ ਦੇ ਨਾਲ ਬਦਸਲੂਕੀ ਕੀਤੀ ਅਤੇ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਈ ਹੈ। ਕਾਰ ਚਾਲਕ ਨਸ਼ੇ ਵਿੱਚ ਹੋਣ ਕਰਕੇ ਗੱਡੀ ਨੂੰ ਤੇਜ਼ ਗਤੀ ਨਾਲ ਗਲੀਆਂ ਵਿੱਚੋਂ ਦੌੜਾਉਂਦਾ ਰਿਹਾ। ਬੈਕ ਕਰਦੇ ਸਮੇਂ ਕਈ ਐਕਟਿਵਾ ਨੂੰ ਟੱਕਰ ਮਾਰ ਦਿੱਤੀ। ਆਖਰਕਾਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੈ।
ਅੱਜ ਬਾਘਾ ਪੁਰਾਣਾ ਪੁਲਿਸ ਵੱਲੋਂ ਪਿੰਡ ਗਿੱਲ ਨਹਿਰ ਪਰ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਨਾਕਾਬੰਦੀ ਦੌਰਾਨ Moga ਸਾਈਡ ਤੋਂ ਆ ਰਹੇ ਇੱਕ I twenty car ਚਾਲਕ ਨੂੰ ਚੈਕਿੰਗ ਲਈ ਰੋਕਿਆ ਗਿਆ, ਤਾਂ ਉਸ ਨੌਜਵਾਨ ਨੇ ਜੋ ਨਸ਼ਾ ਕੀਤਾ ਹੋਇਆ ਸੀ ਅਤੇ ਉਸਨੇ ਪਹਿਲਾਂ ਜਿਹੜੀ ਗੱਡੀ ਆ ਉਹ ਬੈਰੀਕੇਡਾਂ ਵਿੱਚ ਮਾਰੀ। ਪੁਲਿਸ ਵੱਲੋਂ ਕੋਸ਼ਿਸ਼ ਕਰਨ ਤੇ ਉਸਨੇ ਪੁਲਿਸ ਨਾਲ ਵੀ ਜਿਹੜੀ ਆ ਅ, ਬਦਤਮੀਜ਼ੀ ਬਦਸਲੂਕੀ ਕੀਤੀ ਅਤੇ ਡਿਊਟੀ ਵਿੱਚ ਵਿਘਨ ਪਾਇਆ, ਜਿਸ ਤੋਂ ਬਾਅਦ ਇਹ ਕਾਰ ਚਾਲਕ ਬੜੀ ਅੰਨ੍ਹੇਵਾਹ ਡਰਾਈਵਿੰਗ ਕਰਦਾ ਹੋਇਆ ਗੱਡੀ I twenty Bagha ਪੁਰਾਣਾ ਵੱਲ ਨੂੰ ਲੈ ਆਇਆ ਤੇ ਬਾਘਾ ਪੁਰਾਣਾ ਸ਼ਹਿਰ ਵਿੱਚ ਰਾਹਗੀਰਾਂ ਉੱਪਰ ਅਤੇ ਅ, ਹੋਰ ਲੋਕਾਂ ਪਰ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਕਾਫੀ ਭਗਦੜ ਮਚ ਗਈ। ਇਸ ਨੇ ਦੋ ਤਿੰਨ ਸਕੂਟਰੀਆਂ ਜੋ ਅ, ਰਸਤੇ ਵਿੱਚ ਖੜੀਆਂ ਸੀ, ਉਹਨਾਂ ਦਾ ਵੀ ਨੁਕਸਾਨ ਕੀਤਾ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਇਸ ਵਿਅਕਤੀ ਨੂੰ ਚੇਸ ਕਰਦੇ ਹੋਏ ਬਾਬਾ ਰੋਡੂ ਮੰਦਿਰ ਪਾਸ ਗਲੀ ਵਿੱਚ ਕਾਬੂ ਕੀਤਾ ਅਤੇ ਇਸ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਮੁਕੱਦਮਾ ਦਰਜ ਕਰਕੇ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।